ਸਤਿ ਸ਼੍ਰੀ ਅਕਾਲ ਜੀ, ਸਾਡੇ ਚੈਨਲ punjabi totke te upay ਵਿੱਚ ਤੁਹਾਡਾ ਬਹੁਤ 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 ਸਵਾਗਤ ਹੈ। ਅੱਜ ਅਸੀਂ ਤੁਹਾਡੇ ਸਾਹਮਣੇ ਬੜੀ ਹੀ ਇੰਟਰਸਟਿੰਗ ਵੀਡੀਓ ਲੈ ਕੇ ਆਏ ਹਾਂ ਤੇ ਉਸ ਦਾ ਨਾਮ ਹੈ ਮੋਬਾਈਲ ਨਿਊਮਰੋਲੋਜੀ। ਹਾਂਜੀ, ਅੱਜ ਕੱਲ ਦਾ ਸਭ ਤੋਂ ਹੌਟ ਟੌਪਿਕ ਚੱਲ ਰਿਹਾ ਹੈ। ਹੌਟ ਤਾਂ ਹੋਏਗਾ ਹੀ ਹੋਏਗਾ, ਕਿਉਂਕਿ ਅੱਜ ਕੱਲ ਤੁਸੀਂ ਦੇਖ ਲਓ, ਇਹ ਗੱਲ ਕਰ ਰਹੇ ਹਾਂ ਅਸੀਂ ਮੋਬਾਈਲ ਦੇ ਬਾਰੇ। ਮੋਬਾਈਲ ਜੋ ਕਿ ਅੱਜ ਕੱਲ ਛੋਟੇ ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਸਭ ਦੇ ਹੱਥ ਵਿੱਚ ਤੁਹਾਨੂੰ ਮੋਬਾਈਲ ਨਜ਼ਰ ਹੀ ਆਏਗਾ। ਇਸ ਤਰ੍ਹਾਂ ਵੀ ਕਹਿ ਸਕਦੇ ਹਾਂ ਕਿ ਅੱਜ ਦਾ ਅੱਜ ਕੱਲ ਫੈਸ਼ਨ ਹੀ ਬਣ ਗਿਆ ਹੈ ਮੋਬਾਈਲ, ਔਰ ਜਿਹਦੇ ਕੋਲ ਮੋਬਾਈਲ ਨਹੀਂ ਹੁੰਦਾ ਤਾਂ ਕਹਿ ਦਿੰਦੇ, ਤੇਰੇ ਕੋਲ ਮੋਬਾਈਲ ਨਹੀਂ ਹੈ, ਤੂੰ ਅੱਜ ਕੱਲ ਦੇ ਜ਼ਮਾਨੇ ਵਿੱਚ ਮੋਬਾਈਲ ਨਹੀਂ ਰੱਖਦਾ। ਪਰ ਕੀ ਤੁਸੀਂ ਜਾਣਦੇ ਹੋ ਕਿ ਇਹ ਮੋਬਾਈਲ ਨੰਬਰ, ਮੋਬਾਈਲ ਨਹੀਂ, ਮੋਬਾਈਲ ਦਾ ਨੰਬਰ ਤੁਹਾਡੀ ਲਾਈਫ ਵਿੱਚ ਕੀ ਇੰਪੋਰਟੈਂਸ ਰੱਖਦਾ ਹੈ? ਜਾਣ ਕੇ ਹੈਰਾਨ ਰਹਿ ਜਾਓਗੇ। ਮੈਂ ਤੁਹਾਨੂੰ ਅੱਜ ਦੱਸਾਂਗੀ ਕਿ ਤੁਹਾਡਾ ਮੋਬਾਈਲ ਦੇ ਨੰਬਰ ਵਿੱਚ ਜੇ ਇਹ ਵਾਲੇ ਅੰਕ ਹਨ ਤਾਂ ਤੁਹਾਨੂੰ ਜ਼ਰੂਰ ਇਹ ਵਾਲੀ ਪਰੇਸ਼ਾਨੀ ਆ ਹੀ ਰਹੀ ਹੋਏਗੀ। ਮੇਰੀ ਵੀਡੀਓ ਸੁਣੋ ਤੇ ਦੇਖੋ ਕਿ ਤੁਹਾਡੀ ਮੋਬਾਈਲ ਵਿੱਚ ਇਹ ਨੰਬਰ ਹਨ ਔਰ ਜੋ ਮੈਂ ਦੱਸ ਰਹੀ ਹਾਂ ਕਿ ਉਹ ਤੁਹਾਨੂੰ ਪਰੇਸ਼ਾਨੀਆਂ ਆ ਰਹੀਆਂ ਹਨ, ਤੇ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਣਾ, ਤੇ ਫਿਰ ਉਸ ਨੂੰ ਆਪਾਂ ਕਿਵੇਂ ਦੂਰ ਕਰ ਸਕਦੇ ਹਾਂ ਇਹ ਵੀ ਦੱਸਾਂਗੇ। ਨਾਲ ਦੇ ਨਾਲ ਤੁਸੀਂ ਆਪਣੇ ਮੋਬਾਈਲ ਨੰਬਰ ਨੂੰ ਕਿਵੇਂ ਲੱਕੀ ਨੰਬਰ ਬਣਾ ਸਕਦੇ ਹੋ, ਇਹ ਸਾਰਾ ਅੱਜ ਅਸੀਂ ਆਪਣੀ ਵੀਡੀਓ ਵਿੱਚ ਡਿਟੇਲ ਵਿੱਚ ਜਾਣਕਾਰੀ ਦੇ ਦੇਣ ਜਾ ਰਹੇ ਹਾਂ। ਇਸ ਕਰਕੇ ਵੀਡੀਓ ਦੇ ਅੰਤ ਤੱਕ ਜ਼ਰੂਰ ਬਣੇ ਰਹਿਣਾ, ਕਿਉਂਕਿ ਵੀਡੀਓ ਤੁਹਾਡੇ ਬਹੁਤ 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 ਤੁਹਾਡੇ ਫਾਇਦੇ ਵਾਸਤੇ ਹੈ। ਤੇ ਚਲੋ ਜੀ, ਇਸ ਤੋਂ ਪਹਿਲੇ ਕਿ ਮੈਂ ਤੁਹਾਨੂੰ ਪੂਰੀ ਜਾਣਕਾਰੀ ਦੇਵਾਂ, ਜੇਕਰ ਵੀਡੀਓ ਚੰਗੀ ਲੱਗ ਰਹੀ ਹੈ ਤਾਂ ਪਹਿਲੇ ਵੀਡੀਓ ਨੂੰ ਲਾਈਕ ਕਰ ਦਿਓ ਜੀ। ਜਿਨ੍ਹਾਂ ਨੇ ਹਾਲੇ ਤੱਕ ਮੇਰਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਬੈਲ ਆਈਕਨ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਮੇਰੀ ਹਰ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ ਜੀ। ਤੇ ਪਰਮਾਤਮਾ ਦਾ ਆਸ਼ੀਰਵਾਦ ਲੈਣ ਲਈ ਕਮੈਂਟ ਵਿੱਚ ਹਾਜ਼ਰੀ ਸਾਰੇ ਪਲੀਜ਼ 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 ਜ਼ਰੂਰ ਦੇ ਕੇ ਜਾਇਆ ਕਰੋ ਜੀ। ਤੇ ਚਲੋ ਜੀ, ਹੁਣ ਗੱਲ ਕਰਦੇ ਹਾਂ ਆਪਣੇ ਅੱਜ ਦੇ ਵੀਡੀਓ ਦੀ ਟੌਪਿਕ ਦੀ। ਤਾਂ ਦੇਖੋ ਕਿ ਜਿਸ ਤਰ੍ਹਾਂ ਕਿ ਤੁਹਾਨੂੰ ਪਤਾ ਹੀ ਹੈ ਕਿ ਸਾਡਾ ਜਿਹੜਾ ਮੋਬਾਈਲ ਨੰਬਰ ਹੁੰਦਾ ਹੈ ਉਹਦੇ ਵਿੱਚ ਦਸ ਡਿਜਿਟ ਹੁੰਦੇ ਹਨ, ਦਸ ਨੰਬਰ ਹੁੰਦੇ ਹਨ, ਠੀਕ ਹੈ। ਤੇ ਹੁਣ ਸਭ ਤੋਂ ਪਹਿਲੇ ਤੁਸੀਂ ਨੋਟ ਕਰੋ, ਆਪਣਾ ਮੋਬਾਈਲ ਨੰਬਰ ਚੈੱਕ ਕਰੋ ਕਿ ਜੇਕਰ ਤੁਹਾਡੇ ਮੋਬਾਈਲ ਵਿੱਚ ਸੱਤ ਸੱਤ ਜਾਂ ਸੱਤ ਦੋ, ਦੋ ਸੱਤ ਜਾਂ ਸੱਤ ਦੋ ਦਾ ਕੰਬੀਨੇਸ਼ਨ ਆ ਰਿਹਾ ਹੈ ਤਾਂ ਮੈਂ ਤੁਹਾਨੂੰ ਦੱਸ ਦਿੰਦੀ ਹਾਂ, ਉਹਨਾਂ ਲੋਕਾਂ ਨੂੰ ਜੁਆਇੰਟ ਪੇਨ, ਜੋੜਾਂ ਦਾ ਦਰਦ, ਘੁੱਟਨਿਆਂ ਦਾ ਦਰਦ ਤੇ ਲੱਤਾਂ 'ਚ ਦਰਦ ਜ਼ਰੂਰ ਹੁੰਦਾ ਹੋਏਗਾ, ਤੇ ਨਾਲ ਦੇ ਨਾਲ ਯੂਰਿਨ ਰਿਲੇਟਡ ਬਿਮਾਰੀ ਵੀ ਜ਼ਰੂਰ ਉਹਨਾਂ ਨੂੰ ਹੁੰਦੀ ਹੈ। ਇਸ ਦੇ ਨਾਲ ਨਾਲ ਨਾਭੀ ਧੁੰਨੀ ਤੋਂ ਨੀਚੇ ਦੀ ਬਿਮਾਰੀ ਵੀ ਹੁੰਦੀ ਹੈ, ਜਿਨ੍ਹਾਂ ਦੇ ਮੋਬਾਈਲ ਨੰਬਰ ਵਿੱਚ ਸੱਤ ਸੱਤ ਜਾਂ ਸੱਤ ਦੋ ਦਾ ਕੰਬੀਨੇਸ਼ਨ ਆ ਰਿਹਾ ਹੁੰਦਾ ਹੈ। ਤੇ ਤੁਸੀਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ ਕਿ ਜੋ ਮੈਂ ਦੱਸਿਆ ਹੈ ਉਹ ਮੈਂ ਠੀਕ ਦੱਸਿਆ ਹੈ ਜਾਂ ਨਹੀਂ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕਿ ਜਿਨ੍ਹਾਂ ਦੇ ਮੋਬਾਈਲ ਜਿਨ੍ਹਾਂ ਦੇ ਮੋਬਾਈਲ ਦਾ ਨੰਬਰ ਜੋ ਦਸ ਅੰਕ ਦਾ ਹੁੰਦਾ ਹੈ ਉਹਦੇ ਵਿੱਚ ਅਠਾਈ ਜਾਂ ਅੱਠ ਦੋ। ਮੇਰਾ ਕਹਿਣ ਦਾ ਮਤਲਬ ਹੈ ਕਿ ਜੋ ਦਸ ਅੰਕ ਹਨ, ਉਹਦੇ ਵਿੱਚ ਜਾਂ ਤਾਂ ਅਠਾਈ ਆ ਰਿਹਾ ਹੋਵੇ ਜਾਂ ਬਿਆਸੀ ਨੰਬਰ ਆ ਰਿਹਾ ਹੋਵੇ, ਤਾਂ ਉਹਨਾਂ ਨੂੰ ਕੀ ਹੁੰਦਾ ਨਾ, ਦੇਖੋ, ਉਹਨਾਂ ਲੋਕਾਂ ਕੋਲ ਪੈਸਾ ਤਾਂ ਬਹੁਤ ਹੁੰਦਾ ਹੈ, ਠੀਕ ਹੈ, ਪਰ ਖਰਚਾ ਕਿੱਥੇ, ਉਹ ਪੈਸੇ ਖਰਚ ਕਿੱਥੇ ਹੋ ਜਾਂਦੇ ਹਨ? ਹਸਪੀਟਲ ਤੇ। ਹਸਪੀਟਲ ਵਿੱਚ ਉਹਨਾਂ ਦਾ ਬਹੁਤ ਖਰਚਾ ਹੁੰਦਾ ਹੈ। ਤਾਂ ਤੁਸੀਂ ਵੀ ਚੈੱਕ ਕਰੋ ਕਿਉਂਕਿ ਤੁਹਾਡੇ ਮੋਬਾਈਲ ਵਿੱਚ ਅਠਾਈ ਜਾਂ ਬਿਆਸੀ, ਅਠਾਈ ਜਾਂ ਬਿਆਸੀ ਹੈ, ਤਾਂ ਕੀ ਤੁਹਾਡੇ ਹਸਪੀਟਲ ਵਿੱਚ ਖਰਚੇ ਹੁੰਦੇ ਹਨ? ਛੋਟੇ-ਮੋਟੇ ਖਰਚੇ ਤਾਂ ਚਲੋ ਠੀਕ ਹਨ ਕਿ ਕਦੀ ਬਿਮਾਰ ਹੋ ਗਏ, ਉਹ ਹੋ ਗਏ, ਪਰ ਬਾਰ-ਬਾਰ ਹਸਪੀਟਲ ਵਿੱਚ ਜਾਣਾ ਪਵੇ, ਬਿਮਾਰੀ ਸਾਡੀ ਪਤਾ ਹੀ ਨਾ ਚੱਲੇ, ਮੈਡੀਕਲ ਵਿੱਚ ਹੀ ਮਤਲਬ ਖਰਚੇ ਹੁੰਦੇ ਜਾ ਰਹੇ ਹਨ, ਤਾਂ you must change this number. ਕਿਉਂਕਿ ਕਈ ਵਾਰ ਤਾਂ ਕੀ ਹੁੰਦਾ ਹੈ ਕਿ ਜਿਨ੍ਹਾਂ ਦੇ ਦਸ ਅੰਕਾਂ ਵਿੱਚੋਂ, ਮੋਬਾਈਲ ਦੇ ਦਸ ਅੰਕਾਂ ਵਿੱਚੋਂ ਅਠਾਈ ਔਰ ਬਿਆਸੀ ਹੁੰਦਾ ਹੈ, ਉਹਨਾਂ ਦੇ ਤਾਂ ਘਰ ਵਿੱਚ ਕਿਸੇ ਨਾ ਕਿਸੇ ਦੇ ਦੋ ਵਿਆਹ ਦੀ ਨੌਬਤ ਵੀ ਆਂਦੀ ਹੈ। ਔਰ ਇਸ ਦੇ ਨਾਲ ਨਾਲ ਬੈਡ ਕੰਪਨੀ, ਜੋ ਕਿ ਬੱਚੇ ਹੁੰਦੇ ਹਨ, ਨਾ ਚਾਹੁੰਦੇ ਹੋਏ ਵੀ ਗਲਤ ਸੰਗਤ ਵਿੱਚ ਪੈ ਜਾਂਦੇ ਹਨ, ਠੀਕ ਹੈ। ਤਾਂ ਤੁਹਾਨੂੰ ਕੀ ਕਰਨਾ ਹੈ? ਜਲਦੀ ਤੋਂ ਜਲਦੀ ਬੱਚਿਆਂ ਦਾ ਨੰਬਰ ਚੇਂਜ ਕਰਾ ਦਿਓ, ਤਾਂ ਇਸ ਤੋਂ ਪਹਿਲੇ ਕਿ ਤੁਹਾਡੇ ਹੱਥ ਵਿੱਚੋਂ ਸਮਾਂ ਜਿਹੜਾ ਲੰਘ ਜਾਵੇ, ਤਾਂ ਤੁਹਾਨੂੰ ਆਪਣੇ ਬੱਚਿਆਂ ਦਾ ਨੰਬਰ ਚੇਂਜ ਕਰਾਉਣਾ ਚਾਹੀਦਾ ਹੈ। ਹੁਣ ਇਹ ਤਾਂ ਹੋ ਗਿਆ ਕਿ ਇਹ ਨੰਬਰ ਜੇ ਹੈਗੇ ਹੈ ਤਾਂ ਇਹ ਇਹ ਤੁਹਾਨੂੰ ਪਰੇਸ਼ਾਨੀਆਂ ਆ ਰਹੀਆਂ ਹੋਣਗੀਆਂ, ਠੀਕ ਹੈ। ਕਮੈਂਟ ਜ਼ਰੂਰ ਕਰਨਾ, ਮੈਂ ਬਾਰ-ਬਾਰ ਤੁਹਾਨੂੰ ਯਾਦ ਕਰਾ ਰਹੀ ਹਾਂ ਜੀ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਯੂਨੀਵਰਸਲ ਬੈਨੀਫਿਟ ਨੰਬਰ, ਇਹ ਤੁਹਾਨੂੰ ਅੱਜ ਤੱਕ ਕਿਸੇ ਨੇ ਨਹੀਂ ਦੱਸੇ ਹੋਣੇ, ਪਰ ਮੈਂ ਤੁਹਾਨੂੰ ਫ੍ਰੀ ਵਿੱਚ ਦੱਸ ਰਹੀ ਹਾਂ। ਯੂਨੀਵਰਸਲ ਬੈਨੀਫਿਟ ਨੰਬਰ ਜਿਹੜੇ ਹੁੰਦੇ ਹਨ, ਉਹ ਜੇਕਰ ਤੁਹਾਡੇ ਕੋਈ ਵੀ ਤੁਸੀਂ ਕੰਮ ਸ਼ੁਰੂ ਕਰ ਰਹੇ ਹੋ ਜਾਂ ਕੀ ਹੁੰਦਾ ਹੈ, ਆਪਣਾ ਮੋਬਾਈਲ ਨੰਬਰ ਵਿੱਚ ਇੱਕ ਤਿੰਨ ਪੰਜ ਛੇ ਹੋਏਗਾ ਤਾਂ ਬਹੁਤ ਹੀ ਜ਼ਿਆਦਾ ਲੱਕੀ ਹੋਏਗਾ, ਕਿਉਂਕਿ ਇਹ ਯੂਨੀਵਰਸਲ ਬੈਨੀਫਿਟ ਨੰਬਰ ਹਨ, ਠੀਕ ਹੈ। ਹੁਣ ਆਪਾਂ ਆ ਜਾਂਦੇ ਹਾਂ ਕਿ ਤੁਹਾਡੇ ਮੋਬਾਈਲ ਨੂੰ ਲੱਕੀ ਨੰਬਰ ਕਿਵੇਂ ਬਣਾਈਏ। ਤਾਂ ਤੁਸੀਂ ਕੀ ਕਰਨਾ ਹੈ? ਸਭ ਤੋਂ ਪਹਿਲੇ ਆਪਣਾ ਮੋਬਾਈਲ ਨੰਬਰ ਲਿਖ ਲਓ, ਠੀਕ ਹੈ। ਹੁਣ ਮੈਂ ਇੱਕ ਮੋਬਾਈਲ ਨੰਬਰ ਉਦਾਹਰਨ ਦੇ ਤੌਰ ਤੇ ਲੈ ਲੈਂਦੀ ਹਾਂ, ਜਿਵੇਂ ਕਿ ਨੰਬਰ ਹੈ, ਸਮਝ ਲਓ, ਨੌਂ ਅੱਠ ਪੰਜ ਦੋ ਦੋ ਚਾਰ ਤਿੰਨ ਜ਼ੀਰੋ, ਠੀਕ ਹੈ, ਨੌਂ ਅੱਠ ਪੰਜ ਦੋ ਦੋ ਚਾਰ ਤਿੰਨ ਜ਼ੀਰੋ। ਹੁਣ ਅਸੀਂ ਇਹਨਾਂ ਦਾ ਸਾਰਿਆਂ ਦਾ ਨੰਬਰਾਂ ਦਾ ਟੋਟਲ ਕਰ ਲਾਂਗੇ। ਨੌਂ ਅੱਠ ਪੰਜ ਦੋ ਦੋ ਚਾਰ ਤਿੰਨ ਜ਼ੀਰੋ, ਤਾਂ ਟੋਟਲ ਆ ਜਾਂਦਾ ਹੈ ਤੇਤੀ, ਤੇਤੀ। ਹੁਣ ਜਿਸ ਤਰ੍ਹਾਂ ਕਿ ਤੁਹਾਨੂੰ ਮੈਂ ਹਰ ਵਾਰੀ ਦੱਸਦੀ ਹਾਂ ਕਿ ਅੰਕ ਜੋਤਿਸ਼ ਸ਼ਾਸਤਰ ਵਿੱਚ ਦੋ ਅੰਕਾਂ ਦਾ ਕਦੀ ਵੀ ਜੋੜ ਆਪਾਂ ਮਾਇਨੇ ਨਹੀਂ ਰੱਖਦਾ ਹੈ, ਤਾਂ ਆਪਾਂ ਇਸ ਦਾ ਇੱਕ ਅੰਕ ਬਣਾਵਾਂਗੇ। ਤੇਤੀ ਦਾ ਇੱਕ ਅੰਕ ਬਣਾਵਾਂਗੇ ਤਾਂ ਤਿੰਨ ਪਲੱਸ ਤਿੰਨ ਛੇ, ਛੇ ਨੰਬਰ ਆ ਗਿਆ ਸਾਡੇ ਮੋਬਾਈਲ ਦਾ, ਜੋ ਕਿ ਵੀਨਸ ਦੇ ਨਾਲ ਜੁੜਿਆ ਹੋਇਆ ਹੈ। ਹੁਣ ਇਸੇ ਤਰ੍ਹਾਂ ਹੀ ਤੁਸੀਂ ਆਪਣੇ ਮੋਬਾਈਲ ਦਾ ਨੰਬਰ ਕੱਢਣਾ ਹੈ, ਜਿਸ ਨੂੰ ਕਹਿੰਦੇ ਹਨ ਕੰਪਾਊਂਡ ਨੰਬਰ, ਠੀਕ ਹੈ। ਇਹ ਤੁਸੀਂ ਹਰ ਇੱਕ ਨੇ ਆਪਣੇ ਮੋਬਾਈਲ ਨੰਬਰ ਵਿੱਚ ਕੱਢ ਲੈਣਾ ਹੈ। ਹੁਣ ਮੈਂ ਤੁਹਾਨੂੰ ਦੱਸਦੀ ਹਾਂ ਕਿ ਹੁਣ ਸਭ ਦਾ ਇੱਕ ਤੋਂ ਲੈ ਕੇ ਨੌਂ ਦੇ ਵਿੱਚ ਆਏਗਾ, ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਇੱਕ ਤੋਂ ਲੈ ਕੇ ਨੌਂ ਤੱਕ। ਸਭ ਤੋਂ ਪਹਿਲੇ ਤਾਂ ਇਹ ਨੋਟ ਕਰ ਲਓ ਕਿ ਉਹ ਨੰਬਰ ਕਿਸ ਨੂੰ ਪ੍ਰੈਜ਼ੈਂਟ ਕਰਦੇ ਹਨ, ਕਿਸ ਦੇ ਨਾਲ ਜੁੜੇ ਹੁੰਦੇ ਹਨ। ਜਿਵੇਂ ਕਿ ਮੈਂ ਤੁਹਾਨੂੰ ਉਦਾਹਰਨ ਦੇ ਤੌਰ ਤੇ ਛੇ ਦੱਸਿਆ ਹੈ, ਉਹ ਵੀਨਸ ਨਾਲ ਜੁੜਿਆ ਹੋਇਆ ਹੈ। ਤੇ ਹੁਣ ਮੈਂ ਤੁਹਾਨੂੰ ਇੱਕ ਤੋਂ ਦੱਸ ਦਿੰਦੀ ਹਾਂ। ਨੰਬਰ ਇੱਕ ਜਿਹੜਾ ਹੁੰਦਾ ਹੈ, ਜੇ ਤੁਹਾਡਾ ਆਪਣੇ ਮੋਬਾਈਲ ਦਾ ਜੋੜ ਕਰਕੇ ਇੱਕ ਆਂਦਾ ਹੈ ਤਾਂ ਉਹ ਜੁੜਿਆ ਹੈ ਸਨ ਦੇ ਨਾਲ, ਸੂਰਜ ਦੇ ਨਾਲ। ਦੋ ਜੁੜਿਆ ਹੈ ਮੂਨ ਦੇ ਨਾਲ, ਚੰਦਰਮਾ ਦੇ ਨਾਲ। ਤਿੰਨ ਜੁੜਿਆ ਹੈ ਜੁਪੀਟਰ ਦੇ ਨਾਲ। ਚਾਰ ਜੁੜਿਆ ਹੈ ਰਾਹੂ ਦੇ ਨਾਲ। ਪੰਜ ਜੁੜਿਆ ਹੈ ਮਰਕਰੀ ਯਾਨੀ ਕਿ ਬੁੱਧ ਦੇ ਨਾਲ। ਛੇ ਜੁੜਿਆ ਹੈ ਵੀਨਸ ਸ਼ੁੱਕਰ ਦੇ ਨਾਲ। ਸੱਤ ਜੁੜਿਆ ਹੈ ਕੇਤੂ ਦੇ ਨਾਲ। ਅੱਠ ਜੁੜਿਆ ਹੈ ਸੈਟਰਨ ਯਾਨੀ ਕਿ ਸ਼ਨੀ ਦੇ ਨਾਲ ਤੇ ਨੌ ਜੁੜਿਆ ਹੈ ਮਾਰਸ ਯਾਨੀ ਕਿ ਮੰਗਲ ਦੇ ਨਾਲ। ਹੁਣ ਇੱਥੇ ਸਮਝਣ ਵਾਲੀ ਗੱਲ ਕੀ ਹੈ ਕਿ ਇਹ ਜਿਹੜੇ ਨੰਬਰ ਹਨ, ਇਹ ਜੋ ਜਿਸ ਜਿਸ ਨੰਬਰ ਦੇ ਨਾਲ ਜਿਹੜਾ ਜਿਹੜਾ ਗ੍ਰਹਿ ਪ੍ਰੈਜ਼ੈਂਟ ਹੈ, ਜੁੜਿਆ ਹੋਇਆ ਹੈ, ਉੱਥੋਂ ਸਾਨੂੰ ਪਤਾ ਚੱਲੇਗਾ ਕਿ ਸਾਡਾ ਜਿਹੜਾ ਮੋਬਾਈਲ ਨੰਬਰ ਹੈ ਉਹ ਲੱਕੀ ਹੈ ਜਾਂ ਨਹੀਂ ਲੱਕੀ ਹੈ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਕਿ ਜਿਹੜੇ ਜਿਸ ਤਰ੍ਹਾਂ ਕਿ ਲੱਕੀ ਨੰਬਰ ਕਿਹੜੇ ਹਨ, ਨੌ ਦੋ ਪੰਜ ਤਿੰਨ ਚਾਰ ਛੇ। ਜੇਕਰ ਤੁਹਾਡਾ ਟੋਟਲ ਆਂਦਾ ਹੈ ਨੌ ਦੋ ਪੰਜ ਤਿੰਨ ਚਾਰ ਛੇ ਤਾਂ ਇਹ ਨੰਬਰ ਲੱਕੀ ਮੰਨੇ ਗਏ ਹਨ, ਠੀਕ ਹੈ, ਕਿਉਂਕਿ ਇਹ ਨੰਬਰ ਮੋਬਾਈਲ ਨੰਬਰ ਦੇ ਵਿੱਚ ਹੋਣਾ, ਹੁਣ ਅਸੀਂ ਇਹਨਾਂ ਦਾ ਜੋੜ ਕੀਤਾ ਹੈ, ਹੈ ਨਾ, ਤਾਂ ਇਸ ਕਰਕੇ ਇਹ ਨੰਬਰ ਜੋ ਹਨ ਸ਼ੁਭ ਨੰਬਰ ਹਨ। ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਜੋ ਕਿ ਲੱਕੀ ਨਹੀਂ ਹਨ, ਅਸ਼ੁਭ ਨੰਬਰ ਹਨ, ਤਾਂ ਉਹ ਦੋ ਹੈ, ਸਿਰਫ ਅੱਠ ਤੇ ਇੱਕ। ਹੁਣ ਅੱਠ ਕੀ ਹੈ, ਉਹ ਅੰਕ ਕੀ ਹੈ, ਸ਼ੁਭ ਨਹੀਂ ਮੰਨਿਆ ਜਾਂਦਾ ਕਿਉਂਕਿ ਇਹ ਸ਼ਨੀ ਦਾ ਅੰਕ ਹੈ, ਠੀਕ ਹੈ। ਤੇ ਬੜਾ ਹੀ ਇਹ ਜਿਹੜਾ ਸਲੋ ਪਲੈਨਟ ਹੈ, ਬੜਾ ਹੀ ਸਲੋ ਚੱਲਦਾ ਹੈ, ਤੇ ਜੋ ਲੋਕ ਅੱਠ ਨਾਲ ਜੁੜੇ ਹਨ ਉਹਨਾਂ ਨੂੰ ਕੀ ਹੁੰਦਾ ਹੈ, ਕਠਿਨਾਈਆਂ ਤੇ ਪਰੇਸ਼ਾਨੀਆਂ ਆਉਂਦੀਆਂ ਹਨ। ਤੇ ਹੁਣ ਇੱਕ ਹੈ ਇੱਕ ਨੰਬਰ, ਉਹ ਵੀ ਸਾਡੇ ਵਾਸਤੇ ਮੋਬਾਈਲ ਵਾਸਤੇ ਲੱਕੀ ਨਹੀਂ ਹੈ ਕਿਉਂਕਿ ਇਹ ਪ੍ਰੈਜ਼ੈਂਟ ਕਰਦਾ ਹੈ ਸੂਰਜ ਨੂੰ ਜ਼ਿਆਦਾ, ਜਦਕਿ ਸੂਰਜ ਸ਼ਕਤੀਸ਼ਾਲੀ ਗ੍ਰਹਿ ਹੈ, ਪਾਵਰਫੁਲ ਗ੍ਰਹਿ ਹੈ, ਪਰ ਮੋਬਾਈਲ ਵਿੱਚ ਮੋਬਾਈਲ ਦੀ ਜਿਹੜੀ ਨਿਊਮਰੋਲੋਜੀ ਹੈ ਉਸ ਦੇ ਵਿੱਚ ਇੱਕ ਨੰਬਰ ਨੂੰ ਲੱਕੀ ਨਹੀਂ ਮੰਨਿਆ ਗਿਆ ਹੈ। ਤਾਂ ਮੈਂ ਹੁਣ ਤੁਹਾਨੂੰ ਹੁਣ ਤੁਹਾਨੂੰ ਅੱਛੀ ਤਰ੍ਹਾਂ ਪਤਾ ਚੱਲ ਗਿਆ ਹੋਵੇਗਾ, ਜਿਸ ਤਰ੍ਹਾਂ ਕਿ ਮੈਂ ਤੁਹਾਨੂੰ ਡਿਟੇਲ ਵਿੱਚ ਸਮਝਾਇਆ ਹੈ ਕਿਹੜੇ ਨੰਬਰ ਤੁਹਾਡੇ ਵਾਸਤੇ ਲੱਕੀ ਹਨ ਔਰ ਕਿਸ ਤਰ੍ਹਾਂ ਤੁਸੀਂ ਕੱਢ ਸਕਦੇ ਹੋ ਆਪਣਾ ਲੱਕੀ ਨੰਬਰ ਔਰ ਕਿਹੜੇ ਅਨਲੱਕੀ ਨੰਬਰ ਹਨ ਔਰ ਕਿਹੜੇ ਨੰਬਰਾਂ ਨਾਲ ਤੁਹਾਨੂੰ ਕਿਹੜੀਆਂ-ਕਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਹਨ। ਤੇ ਚਲੋ ਜੀ, ਹੁਣ ਮੈਨੂੰ ਇਜਾਜ਼ਤ ਦਿਓ, ਮਿਲਦੀ ਹਾਂ ਅਗਲੀ ਵੀਡੀਓ ਵਿੱਚ ਤੁਹਾਡੀ ਕਿਸੇ ਹੋਰ ਪਰੇਸ਼ਾਨੀ ਦਾ ਵਧੀਆ ਜਿਹਾ ਹੱਲ ਲੈ ਕੇ।